ਦੀਪਕ ਜੀ, Sri Akal Takht Sahib ਤੇ ਸੁਖਬੀਰ ਬਾਦਲ ਪੇਸ਼ ਹੋਣਗੇ। ਕੱਲ ਤੁਸੀਂ ਦੱਸਿਆ ਸੀ ਉਹਨਾਂ ਨੂੰ ਤਲਬ ਕੀਤਾ ਗਿਆ, ਸੋ ਹੁਣ ਅਗਲੀ ਡਿਵੈਲਪਮੈਂਟ ਕੀ ਹੈ ਜੀ?
ਬਿਲਕੁਲ ਗੱਲ ਕਰ ਰਹੇ ਸੀਗੇ ਕਿ Sri Akal Takht Sahib ਦੇ ਪੰਜ ਸਿੰਘ ਸਾਹਿਬਾਨਾਂ ਵੱਲੋਂ ਬੈਠਕ ਬੁਲਾਈ ਗਈ ਤੇ ਉਸ ਬੈਠਕ ਤੋਂ ਬਾਅਦ ਇਹ ਫੈਸਲਾ ਕੀਤਾ ਗਿਆ ਕਿ ਸੁਖਬੀਰ ਬਾਦਲ ਹੋਰਾਂ ਨੂੰ ਤਲਬ ਕੀਤਾ ਜਾਵੇ ਤੇ ਕਿਹਾ ਗਿਆ ਕਿ 15 ਦਿਨਾਂ ਜਵਾਬ ਦਿਓ। ਆਪਾਂ ਤਦ ਵੀ ਗੱਲ ਕੀਤੀ ਸੀ ਕਿ ਇਹਨੂੰ ਸ਼ੰਕੇ ਸ਼ੋਭੇ ਨਹੀਂ ਹੈਗੇ ਕਿ ਸੁਖਬੀਰ ਬਾਦਲ ਪੇਸ਼ ਨਹੀਂ ਹੋਣਗੇ। ਸਭ ਨੂੰ ਪਤਾ ਹੈ ਕਿ ਸੁਖਬੀਰ ਬਾਦਲ ਪੇਸ਼, ਤੇ ਸੁਖਬੀਰ ਬਾਦਲ ਹੋਰਾਂ ਨੇ ਜੋ ਉਹੇ ਜਿਹੀ ਪ੍ਰਤੀਕਰਮ ਦਿੱਤਾ ਕਿ ਹਾਂ ਜੀ ਮੈਂ ਪੇਸ਼ ਹੋਣ ਜਾ ਰਿਹਾ, ਮੈਂ ਮਤਲਬ ਵਿੱਚ ਜਲਦੀ ਹੀ ਅਕਾਲ ਤਖਤ ਤੇ ਜਾਵਾਂਗਾ ਕਿਉਂਕਿ ਸਾਡਾ ਸਰਮੌਰ, ਇਸ ਲਈ ਇਹਦੇ ਵਿੱਚ ਕੋਈ ਸਵਾਲ ਨਹੀਂ ਸੀਗਾ। ਸਵਾਲ ਅਜੇ ਵੀ ਉੱਥੇ ਹੀ ਖੜਾ ਜਿਹੜੀ ਆਪਾਂ ਕੱਲ ਵੀ ਚਰਚਾ ਕਰ ਰਹੇ ਸੀ ਕਿ ਹੁਣ ਦੋ ਧੜੇ ਆ। ਇੱਕ ਧੜਾ ਉਹ ਹੈ ਜਿਹਦੀ ਅਗਵਾਈ ਚੰਦੂ ਮਾਜਰੇ ਹੋਰੀ ਕਰ ਰਹੇ ਸੀ ਤੇ ਕੱਲ ਉਹਨਾਂ ਨੇ ਕਿਹਾ ਜੀ ਕਿ ਅਸੀਂ ਤਾਂ ਆਪਣੀ ਮੁਹਿੰਮ ਸ਼ੁਰੂ ਕਰ ਰਹੇ ਹਾਂ, ਜਿਹਦੇ ਲਈ ਬਡਾਲਾ ਹੋਰੀ ਗੁਰਪ੍ਰਤਾਪ ਬਡਾਲਾ ਨੂੰ ਆਪਣਾ ਕਨਵੀਨਰ ਚੁਣ ਲਿਆ ਕਿ ਅਕਾਲੀ ਦਲ ਬਚਾਓ ਮੁਹਿੰਮ ਸ਼ੁਰੂ ਕਰਦੀ ਹੈ। ਸੋ ਕਿਸੇ ਸਮੇਂ ਆਪਾਂ ਕੱਲ ਸੀ ਕਿ ਕਿਸੇ ਸਮੇਂ ਅਕਾਲੀ ਦਲ ਪੰਥ ਬਚਾਓ, ਪੰਜਾਬ ਬਚਾਓ, ਪੰਜਾਬੀਅਤ ਬਚਾਓ ਬਚਾਓ, ਹੈ ਨਾ, ਇਸ ਤਰ੍ਹਾਂ ਦੇ ਮੋਰਚੇ ਲਾਉਂਦਾ ਸੀ। ਤੇ ਫਿਰ ਅਕਾਲੀ ਦਲ ਪਿਛਲੇ ਦਿਨੀ ਸੁਖਬੀਰ ਬਾਦਲ ਨੇ ਯਾਤਰਾ ਕੱਢੀ ਪੰਜਾਬ ਬਚਾਓ, ਤਦ ਵੀ ਸਵਾਲ ਹੋਇਆ ਕਿ ਭਾਈ ਪੰਜਾਬ ਬਚਾਉਣਾ ਕਿ ਅਕਾਲੀ ਦਲ ਬਚਾਉਣਾ। ਪਰ ਹੁਣ ਸੱਚਮੁੱਚ ਸੁਧਾਰ ਲਹਿਰ ਦੇ ਨਾਂ ਦੇ ਉੱਤੇ ਅਕਾਲੀ ਦਲ ਆਪਣੇ ਆਪ ਨੂੰ ਬਚਾਉਣ ਦੀ ਮੁਹਿੰਮ ਕਰ ਰਿਹਾ, ਪਰ ਇਹ ਉਹ ਧੜਾ ਜਿਹੜਾ ਅਕਾਲੀ ਦਲ ਤੋਂ ਬਾਹਰ ਹੈ ਜਿਹੜੇ ਕਹਿੰਦੇ ਅਸੀਂ ਅਸਲੀ ਅਕਾਲੀ ਹਾਂ।
ਜੀ,
ਪਰ ਸੁਖਬੀਰ ਬਾਦਲ ਹੋਰਾਂ ਨੇ ਇੱਕ ਪਾਸੇ ਤਾਂ ਇਹ ਪ੍ਰਗਟਾਇਆ ਕਿ ਦੇਖੋ ਮੈਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ, ਮੈਂ ਜਥੇਦਾਰ ਸਾਹਿਬ ਦੇ ਹੁਕਮਾਂ ਤੇ ਫੁੱਲ ਚੜਾਉਣਾ, ਸੋ ਮੈਂ ਲੈ ਕੇ ਜਾਊਂਗਾ ਆਪਣਾ ਸਾਰਾ ਦਸਤਾਵੇਜ਼ ਤੇ ਮੈਂ ਅਕਾਲ ਤਖਤ ਸਾਹਿਬ ਮੂਹਰੇ ਪੇਸ਼ ਹੋਊਂਗਾ ਤੇ ਜੋ ਮੈਨੂੰ ਤਨਖਾਹ ਲਈ ਜਾਊਗੀ, ਸਜ਼ਾ ਲਈ ਜਾਊਗੀ, ਮੈਂ ਭੁਗਤਣ ਲਈ ਤਿਆਰ। ਪਰ ਸਵਾਲ ਤਾਂ ਵਿਜੇ ਜੀ ਇਹ ਹੈ ਕਿ ਮਾਫੀ ਤਾਂ ਤੁਸੀਂ ਪਹਿਲਾਂ ਵੀ ਮੰਗ ਚੁੱਕੇ ਹੋ, ਬੇਸ਼ੱਕ ਹੁਣ ਇਸ ਤਰੀਕੇ ਨਾਲ ਮੰਗੋਗੇ, ਪਹਿਲਾਂ ਤੁਸੀਂ ਆਪਣੇ ਆਪ ਜਾ ਕੇ ਕਹਿੰਦੇ ਰਹੇ ਹੋ ਕਿ ਸਾਡੇ ਜਿਹੜੀਆਂ ਕੋਈ ਗਲਤੀਆਂ ਹੋਈਆਂ ਜੀ ਤੋਂ ਅਸੀਂ ਮਾਫੀ ਚਾਹੁੰਦੇ ਹਾਂ। ਪ੍ਰਕਾਸ਼ ਸਿੰਘ ਬਾਦਲ ਦੀ ਅੰਤਮ ਅਰਦਾਸ ਮੌਕੇ ਵੀ ਮਾਫੀ ਮੰਗੀ ਗਈ ਸੀ ਸੋ ਇਸ ਲਈ ਇਹ ਮਾਫੀ ਦੇ ਹਵਾਲੇ ਨਾਲ ਕੀ ਉਹ ਤੋਂ ਵੱਖਰਾ ਤੁਸੀਂ ਉਹ ਕਬੂਲਨਾਮਾ ਕਰੋਗੇ ਜਿਹੜੇ ਗੁਨਾਹ ਤੁਹਾਡੀ ਸਰਕਾਰ ਦੇ ਸਮੇਂ ਹੋਏ, ਤੁਸੀਂ ਸਿੱਧੇ ਸਿੱਧੇ ਰੂਪ ਚ ਕੀਤੇ, ਉਹਨਾਂ ਗੁਨਾਹਾਂ ਦੀ ਸਕ੍ਰਿਪਟ ਜਾਰੀ ਕਰੋਗੇ?
ਜੀ। ਜੀ।
ਸਵਾਲ ਤਾਂ ਉੱਥੇ ਖੜਾ। ਸੋ ਉਸ ਦੇ ਬਾਰੇ ਅਜੇ ਵੀ ਕੋਈ ਤਿਆਰ ਨਹੀਂ ਹੈ। ਹਾਂ, ਅੱਜ ਬਾਗੀ ਧੜੇ ਨੇ ਇੱਕ ਪਹਿਲ ਕਦਮੀ ਇਹ ਕੀਤੀ ਹੈ ਕਿ ਜਿੰਨੇ ਨਾਰਾਜ਼, ਨਿਰਾਸ਼, ਟੁੱਟੇ ਅਕਾਲੀ ਲੀਡਰ ਸੀ ਉਹਨਾਂ ਨਾਲ ਰਾਬਤਾ ਸ਼ੁਰੂ ਕਰ, ਸੁਖਬੀਰ ਬਾਦਲ ਹੋਰਾਂ ਦੇ ਰਿਸ਼ਤੇਦਾਰਾਂ ਦੇ ਘਰਾਂ ਤੱਕ ਵੀ ਪਹੁੰਚ ਸ਼ੁਰੂ ਕਰ ਲਈ ਹੈ। ਸੋ ਇਸ ਲਈ ਅਪਰੋਚ ਕੀਤੀ ਜਾ ਰਹੀ ਹੈ। ਦੇਖਦੇ ਹਾਂ ਜੀ ਕਿ ਅਕਾਲੀ ਦਲ ਦਾ ਕੀ ਖੱਟਿਆ ਬਣਦਾ, ਪਰ ਲੱਗਦਾ ਨਹੀਂ ਕਿ ਕੁਝ ਹੁਣ ਬਣੇਗਾ। ਫਿਰ ਵੀ ਸੁਖਬੀਰ ਬਾਦਲ ਹੋਰੀ ਜਦੋਂ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣਗੇ ਤਦ ਨਜ਼ਰਸਾਨੀ ਕਰਾਂਗੇ।
ਜੀ ਦੀਪਕ ਜੀ, ਇਹ ਦੱਸਿਓ ਹੁਣ Shambhu Border ਖੁੱਲ੍ਹਦਿਆਂ ਸਾਰ ਹੀ ਕਿਸਾਨ ਦਿੱਲੀ ਵੱਲ ਰਵਾਨਾ ਹੋਣਗੇ? ਕਿਉਂਕਿ ਇਹ ਗੱਲ ਵੀ ਪਿਛਲੇ ਦਿਨਾਂ ਤੋਂ ਥੋੜੀ ਸਪੈਕੂਲੇਸ਼ਨ ਚੱਲ ਰਹੀ ਸੀ ਵੀ ਅੱਗੇ ਕੀ ਹੋਏਗਾ ਹੁਣ ਜਦੋਂ ਹਰਿਆਣੇ ਨੂੰ ਇਹ ਹੁਕਮ ਦਿੱਤੇ ਅਦਾਲਤ ਨੇ, ਤੁਸੀਂ ਦੱਸਿਆ ਸੀ ਕਿ ਬਾਰਡਰ ਉਹ ਬੰਦ ਨਹੀਂ ਕਰ ਸਕਦੇ, ਬਾਰਡਰਾਂ ਨੂੰ ਖੋਲ੍ਹਣਾ ਪੈਣਾ। ਹੁਣ ਅੱਗੇ ਕਿਸਾਨਾਂ ਦੀ ਕੀ ਸਟ੍ਰੈਟਜੀ ਹੋਏਗੀ ਜੀ?
ਹਾਂ ਬਿਲਕੁਲ ਜੀ, ਅੱਜ ਕਿਸਾਨ ਜਥੇਬੰਦੀਆਂ ਜਿਹੜੀਆਂ ਸ਼ੰਭੂ ਮੋਰਚੇ ਤੇ ਬੈਠੀਆਂ ਨੇ ਦਿੱਲੀ ਜਾਣ ਲਈ, ਸੋ ਉਹਨਾਂ ਦੀ ਅੱਜ ਬੈਠਕ ਹੋਈ ਚੰਡੀਗੜ੍ਹ ਦੇ ਵਿੱਚ ਔਰ ਉਸ ਬੈਠਕ ਦੇ ਵਿੱਚ ਉਹਨਾਂ ਨੇ ਫੈਸਲਾ ਕੀਤਾ ਕਿ ਬਾਰਡਰ ਖੁੱਲ੍ਹਦਿਆਂ ਹੀ ਅਸੀਂ ਦਿੱਲੀ ਨੂੰ ਕੂਚ ਕਰਾਂਗੇ।
ਸੋ ਇਸ ਲਈ ਇੱਕ ਤਰ੍ਹਾਂ ਨਾਲ ਉਹਨਾਂ ਨੇ ਇਹ ਵੀ ਸੁਨੇਹਾ ਦਿੱਤਾ ਕਿ ਸਾਡਾ ਬੈਰੀਕੇਡ ਤੋੜ ਕੇ ਜਾਣ ਦਾ ਕੋਈ ਇਰਾਦਾ ਨਹੀਂ ਹੈ।
ਹੂੰ ਹੂੰ
ਸੋ ਇਸ ਲਈ ਉਹ ਕੋਸ਼ਿਸ਼ਾਂ ਸ਼ੁਰੂ ਹੋ ਰਹੀਆਂ ਤੇ ਪਰ ਜਿਹੋ ਜਿਹਾ ਵਤੀਰਾ ਸਰਕਾਰ ਦਾ ਸੀ, ਜ਼ਾਲਮ ਤਰੀਕਾ ਸੀ, ਪੁਲਿਸ ਸ਼ਕਤੀਆਂ ਦੀ ਵਰਤੋਂ ਸੀ, ਗੋਲੀਆਂ ਸੀ, ਹੈ ਨਾ, ਤੇ ਉਹ ਤੋਂ ਬਾਅਦ ਤਸ਼ੱਦਦ ਸੀ ਕਿਸਾਨਾਂ ਤੇ, ਇਸ ਲਈ ਉਹ ਕਹਿੰਦੇ ਕਿ ਅਸੀਂ ਸ਼ਾਂਤਮਈ ਤਰੀਕੇ ਨਾਲ ਬੈਠੇ ਹਾਂ, ਜਦੋਂ ਬਾਰਡਰ ਖੁੱਲ੍ਹੇਗਾ ਤਦ ਅਸੀਂ ਦਿੱਲੀ ਜਾਵਾਂਗੇ।
ਹੂੰ ਹੂੰ
ਕਿਉਂਕਿ ਪਿਛਲੇ ਦਿਨੀ ਪੰਜਾਬ ਹਰਿਆਣਾ ਹਾਈ ਕੋਰਟ ਨੇ ਬਕਾਇਦਾ ਝਾੜਾ ਮਾਰਦਿਆਂ ਹਰਿਆਣਾ ਸਰਕਾਰ ਨੂੰ ਹਦਾਇਤ ਕੀਤੀ ਸੀ, ਪੰਜਾਬ ਸਰਕਾਰ ਨੂੰ ਵੀ ਨਾਲ ਕਿਹਾ ਸੀਗਾ ਕਿ ਤੁਹਾਡਾ ਕੰਮ ਭਾਈ ਇਹ ਸਾਰੇ ਸਿਸਟਮ ਨੂੰ ਦੇਖਣਾ ਨਾ ਕਿ ਰਾਹ ਰੋਕਣਾ।
ਹੂੰ ਹੂੰ
ਤੇ ਇਸ ਹੁਕਮਾਂ ਤੋਂ ਬਾਅਦ ਸੁਪਰੀਮ ਕੋਰਟ ਨੇ ਵੀ ਆਪਣੇ ਵੱਲੋਂ ਝਾੜਾ ਮਾਰੀ ਸੀ ਕਿ ਤੁਹਾਡਾ ਕੰਮ ਟ੍ਰੈਫਿਕ ਕੰਟਰੋਲ ਕਰਨਾ ਹੈ, ਜੇ ਕਿਸਾਨ ਦਿੱਲੀ ਜਾਣਾ ਚਾਹੁੰਦੇ ਨੇ ਜਾਣ ਦਿਓ।
ਹੂੰ ਹੂੰ
ਪਰ ਪੰਜਾਬ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਦੇ ਹਵਾਲੇ ਨਾਲ 7 ਦਿਨਾਂ ਚ ਰਾਹ ਖੋਲ੍ਹਣ ਦੀ ਹਦਾਇਤ ਸੀ। ਸੋ ਅੱਜ ਉਹ 7ਵਾਂ ਦਿਨ ਸੀ, ਪਰ ਰਾਹ ਖੋਲ੍ਹਣ ਦੀ ਬਜਾਏ ਆਪਾਂ ਉਸ ਦਿਨ ਵੀ ਗੱਲ ਕਰ ਰਹੇ ਸੀ ਕਿ ਉੱਥੇ ਤਾਂ ਪੁਲਿਸ ਨਫਰੀ ਵਧਾਈ ਜਾ ਰਹੀ ਹੈ, ਤੇ ਉਧਰ ਹਾਈ ਕੋਰਟ ਦੇ ਫੈਸਲੇ ਦੇ ਨੂੰ ਚੈਲੰਜ ਕਰਦਿਆਂ ਹਰਿਆਣਾ ਸਰਕਾਰ ਸੁਪਰੀਮ ਕੋਰਟ ਪਹੁੰਚ ਗਈ ਹੈ।
ਹੂੰ ਹੂੰ ਜੀ। ਹੂੰ ਹੂੰ
ਸੋ ਹੁਣ ਸੁਪਰੀਮ ਕੋਰਟ ਦਾ ਜੇ ਫੈਸਲਾ ਹੋਣਾ ਬਾਕੀ ਹੈ, ਸੋ ਇਸ ਲਈ ਕਿਸਾਨਾਂ ਨੂੰ ਉਹਦਾ ਇੰਤਜ਼ਾਰ ਤਾਂ ਕਰਨਾ ਪੈਣਾ। ਪਰ ਪਿੰਡਾਂ ਦੇ ਵਿੱਚੋਂ ਡੱਲੇਵਾਲ ਹੋਰਾਂ ਦੀ ਜਥੇਬੰਦੀ ਹੈ, ਪੰਧੇਰ ਹੋਰਾਂ ਦੀ ਜਥੇਬੰਦੀ ਹੈ, ਹੋਰ ਜਥੇਬੰਦੀਆਂ ਜਿਹੜੀਆਂ ਨਾਲ ਨੇ, ਉਹਨਾਂ ਸਾਰਿਆਂ ਨੇ ਪਿੰਡਾਂ ਚੋਂ ਰਸਦ ਵਗੈਰਾ ਇਕੱਠੀ ਕਰਨੀ ਸ਼ੁਰੂ ਕਰਤੀ ਹੈ। 4-4, 5-5, 6-6 ਮਹੀਨੇ ਦਾ ਰਾਸ਼ਨ ਇਕੱਠਾ ਕਰਨਾ ਸ਼ੁਰੂ ਕਰਤਾ। ਖਨੌਰੀ ਬਾਰਡਰ ਤੇ ਵੀ ਇਕੱਠ ਵੱਧ ਰਿਹਾ ਹੈ, Shambhu Border ਤੇ ਵੀ ਇਕੱਠ ਵੱਧ ਗਿਆ। ਤੇ ਇੱਧਰ ਕੱਲ੍ਹ ਨੂੰ ਅੰਬਾਲੇ ਦੇ ਵਿੱਚ ਇੱਕ ਵੱਡਾ ਰੋਸ ਮਾਰਚ ਕਰਨਾ ਸੀਗਾ, ਕਿਉਂਕਿ ਨਵਦੀਪ ਜਿਹੜਾ ਵਾਟਰ ਕੈਨਨ ਹੈ ਨਾ ਬੁਆਏ ਹੈ, ਉਸ ਨੂੰ ਅਜੇ ਤੱਕ ਛੱਡਿਆ ਨਹੀਂ ਜਾ ਰਿਹਾ ਸੀਗਾ, ਉਹਨੂੰ ਜਬਰੀ ਚੱਕਿਆ ਸੀ। ਸੋ ਅੱਜ ਉਹਨੂੰ ਜ਼ਮਾਨਤ ਵੀ ਮਿਲੀ ਹੈ, ਸੋ ਕੱਲ੍ਹ ਤੱਕ ਹੋ ਸਕਦਾ ਉਸ ਵੇਲੇ ਤੱਕ ਬਾਹਰ ਆ ਜਾਵੇ।
ਹੂੰ ਹੂੰ
ਸੋ ਇਸ ਲਈ ਇਹਦੇ ਬਾਵਜੂਦ ਵੀ ਕਿਸਾਨਾਂ ਨੇ ਇੱਕ ਸੁਰ ਦੇ ਵਿੱਚ ਕਿਹਾ ਕਿ ਅਸੀਂ ਦਿੱਲੀ ਜਾਵਾਂਗੇ, ਕਿਸਾਨੀ ਮਸਲੇ ਹੱਲ ਕਰਾ ਕੇ ਮੁੜਾਂਗੇ। ਸੋ ਪਰ ਹਰਿਆਣਾ ਸਰਕਾਰ ਦੀ ਇੱਛਾ ਅਜੇ ਵੀ ਟਕਰਾਅ ਵਾਲੀ ਹੈ, ਉਹ ਨਹੀਂ ਇਸ ਨੂੰ ਕੋਰਟ ਦੇ ਹੁਕਮਾਂ ਦੇ ਬਾਵਜੂਦ ਉਹ ਅਗਾਂਹ ਚੈਲੰਜ ਕਰਨ ਤੁਰੀ ਹੈ, ਇਹਦਾ ਮਤਲਬ ਮਸਲੇ ਨੂੰ ਨੇੜੇ ਲਾਉਣਾ ਨਹੀਂ ਚਾਹੁੰਦੀ।
ਜੀ।
ਪਰ ਪੰਜਾਬ ਤੇ ਹਰਿਆਣਾ ਦੀਆਂ ਜਥੇਬੰਦੀਆਂ ਇੱਕ ਸੁਰ ਨੇ। ਦੂਸਰੇ ਪਾਸੇ ਜਿਹੜਾ ਐਸਕੇਐਮ ਬਾਹਰ ਹੈ ਇਸ ਅੰਦੋਲਨ ਤੋਂ, ਜਾਂ ਜਿਹਨੂੰ ਇਹ ਐਸਕੇਐਮ ਰਾਜਨੀਤੀ ਕਹਿੰਦੇ ਨੇ, ਉਹਨਾਂ ਨੇ ਵੀ ਦਿੱਲੀ ਆਪਣੀ ਤਿਆਰੀ, ਆਪਾਂ ਪਿਛਲੇ ਦਿਨ ਵੀ ਗੱਲ ਕੀਤੀ ਸੀ ਕਿ ਉਹਨਾਂ ਨੇ ਵੀ ਦਿੱਲੀ ਪਹੁੰਚ ਕਰ ਲਈ ਹੈ ਕਿ ਉਹ ਲੀਡਰਾਂ ਨੂੰ ਮਿਲਣਗੇ, ਸੱਤਾਧਾਰੀ ਨੂੰ ਵੀ, ਵਿਰੋਧੀਆਂ ਦੇ ਨੂੰ ਵੀ, ਸੰਸਦ ਮੈਂਬਰਾਂ ਨੂੰ ਵੀ, ਤਾਂ ਕਿ ਉਹ ਕਹਿੰਦੇ ਅਸੀਂ ਮੰਗਾਂ ਮੂਹਰੇ ਰੱਖ ਸਕੀਏ, ਲੋੜ ਪਈ ਫਿਰ ਅੰਦੋਲਨ ਕਰਾਂਗੇ।
ਹੂੰ
ਸੋ ਪਰ ਅਜੇ ਵੀ ਪੰਜਾਬ ਦੀਆਂ ਸਿਰ ਧਿਰਾਂ ਇਹ ਅਪੀਲ ਕਰਦੀਆਂ ਆ ਰਹੀਆਂ ਨੇ ਕਿ ਭਾਈ ਇੱਕ ਸੁਰ ਹੋ ਜਾਓ, ਇਕਜੁੱਟ ਹੋ ਜਾਓ, ਇਕੱਠੇ ਹੋ ਜਾਓ, ਤਾਂ ਮਸਲੇ ਹੱਲ ਹੋਣਗੇ। ਪਰ ਅਜੇ ਇਕੱਠੇ ਹੋਣ ਦਾ ਇਰਾਦਾ ਨਹੀਂ ਲੱਗਦਾ। ਪਰ ਡੱਲੇਵਾਲ ਹੋਰਾਂ ਨੇ ਜਾਂ ਧਰਨੇ 'ਚ ਇਸ਼ਾਰਾ ਕਰਤਾ ਕਿ ਬਾਰਡਰ ਖੁੱਲ੍ਹਿਆ ਤਾਂ ਇੱਕ ਵਾਰ ਦਿੱਲੀ ਜ਼ਰੂਰ ਜਾਵਾਂਗੇ।
ਹੂੰ ਦੀਪਕ ਜੀ, ਉਧਰੋਂ Amritpal Singh ਹੁਣ Monsoon Session ਦੇ ਵਿੱਚ ਹਿੱਸਾ ਲੈਣ ਦੀ ਤਿਆਰੀ ਕਰ ਰਹੇ ਨੇ, ਕੀ ਵੇਰਵਾ ਜੀ?
ਬਿਲਕੁਲ ਜੀ, Amritpal Singh ਹੋਰਾਂ ਨੇ ਬਕਾਇਦਾ ਤੌਰ ਤੇ ਚਿੱਠੀ ਲਿਖ ਕੇ ਓਮ ਬਿਰਲਾ ਹੋਰਾਂ ਤੋਂ ਇਜਾਜ਼ਤ ਮੰਗੀ ਹੈ ਕਿ ਮੈਨੂੰ ਇਜਾਜ਼ਤ ਦਿੱਤੀ ਜਾਵੇ ਕਿ ਮੈਂ ਹਿੱਸਾ ਬਣ ਸਕਾਂ Monsoon Session ਦਾ। 22 ਜੁਲਾਈ ਤੋਂ Monsoon Session ਸ਼ੁਰੂ ਹੋ ਰਿਹਾ।
ਹੂੰ ਹੂੰ
ਸੋ ਆਪਾਂ ਉਸ ਦਿਨ ਵੀ ਜਦੋਂ ਸਹੁੰ ਨਹੀਂ ਚੁਕਾਈ ਗਈ ਸੀ, ਆਪਾਂ ਤਦ ਵੀ ਗੱਲ ਕਰ ਰਹੇ ਸੀ ਕਿ ਚਾਹੇ ਪਤਾ ਹੋਵੇ ਸਿਸਟਮ ਨੂੰ, ਸਾਰੇ ਲੋਕ ਸਭਾ ਦੇ ਨੁਮਾਇੰਦਿਆਂ ਨੂੰ, ਇੱਥੋਂ ਤੱਕ ਕਿ ਸਪੀਕਰ ਸਾਹਿਬ ਨੂੰ ਵੀ, ਹੈ ਨਾ, ਲੋਕ ਸਭਾ ਦੇ ਮੁਖੀ ਨੂੰ ਵੀ ਚਾਹੇ ਜਾਣਕਾਰੀ ਹੋਵੇ ਕਿ ਹਾਂ ਬੰਦਾ ਜੇਲ੍ਹ 'ਚ ਹੈ ਜਾਂ ਵਿਦੇਸ਼ 'ਚ ਹੈ, ਪਰ ਉਹ ਕਹਿੰਦੇ ਕਾਗਜ਼ੀ ਪੱਤਰੀ ਕਾਰਵਾਈ ਪੂਰੀ ਹੋਣੀ ਚਾਹੀਦੀ ਹੈ। ਜੇ 60 ਦਿਨਾਂ 'ਚ ਸਾਨੂੰ ਇਤਲਾਹ ਨਹੀਂ ਆਉਂਦੀ ਤਾਂ ਬੰਦੇ ਦੀ ਸੰਸਦੀ ਨੂੰ ਖਤਰਾ ਹੈ।
ਹੂੰ ਹੂੰ
ਉਸੇ ਤਰ੍ਹਾਂ ਸੈਸ਼ਨ ਦੇ ਦੌਰਾਨ ਵੀ ਜੇਕਰ ਤੁਸੀਂ ਲਗਾਤਾਰ ਬਿਨਾਂ ਇਤਲਾਹ ਤੋਂ ਗੈਰ ਹਾਜ਼ਰ ਰਹਿੰਦੇ ਹੋ ਤਾਂ ਤੁਹਾਡੀ ਸੰਸਦੀ ਖਤਰੇ 'ਚ ਪੈ ਸਕਦੀ ਹੈ, ਤੁਹਾਡੀ ਸੀਟ ਖਤਰੇ 'ਚ ਪੈ ਸਕਦੀ ਹੈ।
ਹੂੰ ਹੂੰ
ਸੋ ਅੰਮ੍ਰਿਤਪਾਲ ਸਿੰਘ ਇਹ ਵੀ ਜਾਣਦੇ ਨੇ ਕਿ ਉਹਨਾਂ ਨੂੰ ਪਤਾ ਹੈ ਕਿ ਜਾਣਕਾਰੀ ਦੇਣਾ ਵੀ ਜ਼ਰੂਰੀ ਹੈ, ਕਿਉਂਕਿ ਉਹਨਾਂ ਜਿਹੜੇ ਵਕੀਲ ਨੇ ਉਹ ਤਾਂ ਖੁਦ ਸੰਸਦ ਮੈਂਬਰ ਰਹੇ ਨੇ।
ਹੂੰ ਹੂੰ
ਸੋ ਇਸ ਲਈ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਚਿੱਠੀ ਦਿੱਤੀ ਆਪਣੀ ਧਰਮ ਪਤਨੀ ਨੂੰ, ਜਿਹੜੀ ਉਹਨਾਂ ਨਾਲ ਜੇਲ੍ਹ 'ਚ ਮੁਲਾਕਾਤ ਕਰਨ ਆਈ ਸੀ। ਉਹ ਚਿੱਠੀ ਉਹਨਾਂ ਨੇ ਉੱਥੇ ਦੇ ਜੇਲ੍ਹ ਸੁਪਰਡੈਂਟ ਨਾਲ ਧਿਆਨ 'ਚ ਲਿਆਂਦੀ, ਉਹਨਾਂ ਨੇ ਤਸਦੀਕ ਕੀਤੀ ਤੇ ਤਸਦੀਕ ਕਰਨ ਤੋਂ ਬਾਅਦ ਉਹ ਚਿੱਠੀ ਓਮ ਬਿਰਲਾ ਨੂੰ ਭੇਜ ਦਿੱਤੀ ਗਈ ਕਿ ਅੰਮ੍ਰਿਤਪਾਲ ਸਿੰਘ ਨੇ ਕਿਹਾ ਕਿ 22 ਜੁਲਾਈ ਤੋਂ ਜਿਹੜਾ Monsoon Session ਸ਼ੁਰੂ ਹੋਣ ਜਾ ਰਿਹਾ, ਮੈਂ ਉਸ ਦੇ ਵਿੱਚ ਖਡੂਰ ਸਾਹਿਬ ਹਲਕੇ ਦੇ ਸੰਸਦ ਮੈਂਬਰ ਹੋਣ ਦੇ ਨਾਤੇ ਪੰਜਾਬ ਵਾਲੇ ਪਾਸਿਓਂ ਮੈਂ ਨੁਮਾਇੰਦਗੀ ਕਰਨਾ ਚਾਹੁੰਦਾ ਤੇ ਆਪਣੀ ਸੰਸਦ ਮੈਂਬਰੀ ਵਜੋਂ ਹਿੱਸਾ ਲੈਣਾ ਚਾਹੁੰਦਾ ਤੇ ਪੰਜਾਬ ਦੇ ਮੁੱਦਿਆਂ ਨੂੰ ਮੰਚ ਤੇ ਰੱਖਣਾ ਚਾਹੁੰਦਾ।
ਜੀ,
ਸੋ ਇਹ ਵੱਖਰੀ ਗੱਲ ਹੈ ਕਿ ਇਹ ਸਵਾਲ ਅਜੇ ਵੀ ਹੈ ਕਿ ਉਹ ਕਿਹੜੇ ਪੱਖ ਤੋਂ ਗੱਲ ਸ਼ੁਰੂ ਕਰਨਗੇ, ਕਿਹੜੀ ਤਕਰੀਰ, ਕਿੱਥੋਂ ਤਕਰੀਰ ਸ਼ੁਰੂ ਕਰਨਗੇ, ਕਿਹੜੇ ਹਵਾਲੇ ਨਾਲ ਗੱਲ ਕਰਨਗੇ, ਕਿਉਂਕਿ ਇੱਕ ਪਾਸੇ ਉਹ ਭਾਰਤ ਦੇ ਸੰਵਿਧਾਨ ਦੀ ਸਹੁੰ ਚੁੱਕ ਰਹੇ ਨੇ ਤੇ ਦੂਏ ਪਾਸੇ ਜਦੋਂ ਉਹਨਾਂ ਦੀ ਮਾਤਾ ਕਹਿੰਦੀ ਹੈ ਮੇਰਾ ਮੁੰਡਾ ਖਾਲਿਸਤਾਨੀ ਨਹੀਂ ਹੈ, ਤਦ ਉਹ ਇਹ ਵੀ ਕਹਿੰਦੇ ਨੇ ਕਿ ਮਾਤਾ ਇਹ ਗਲਤ ਗੱਲ ਹੈ ਨਾ, ਕਿ ਤੁਸੀਂ ਇੱਦਾਂ ਦੀ ਗੱਲਾਂ ਨਹੀਂ ਕਰਨੀ, ਚੁੱਪ ਰਹੋ।
ਹੂੰ
ਸੋ ਇਹਦਾ ਮਤਲਬ ਇਸ ਗੱਲ ਦੀ ਵੀ ਸਭ ਦੀ ਨਜ਼ਰ ਰਹਿਣੀ ਹੈ ਕਿ ਉਹ ਜੇ ਉਹਨਾਂ ਨੂੰ ਆਗਿਆ ਮਿਲਦੀ ਹੈ ਤਾਂ ਤਕਰੀਰ ਕਿੱਥੋਂ ਸ਼ੁਰੂ ਹੋਏਗੀ।
ਹੂੰ ਹੂੰ
ਪਰ ਉਹਨਾਂ ਨੇ ਇਕੱਲੇ ਸੈਸ਼ਨ 'ਚ ਹਿੱਸਾ ਲੈਣ ਦੀ ਆਗਿਆ ਹੀ ਨਹੀਂ ਮੰਗੀ, ਉਹਨਾਂ ਨੇ ਕਿਹਾ ਕਿ ਸੈਸ਼ਨ 'ਚ ਜਾਣ ਤੋਂ ਪਹਿਲਾਂ ਮੈਨੂੰ ਤਿਆਰੀ ਲਈ ਵੀ ਸਮਾਂ ਦਿੱਤਾ ਜਾਵੇ।
ਹੂੰ ਹੂੰ
ਇਹਦਾ ਮਤਲਬ ਅੰਦਰ ਚਾਹੇ ਉਹ ਲੈਪਟਾਪ ਹੋਵੇ, ਚਾਹੇ ਮੋਬਾਈਲ ਹੋਵੇ, ਚਾਹੇ ਅਖਬਾਰਾਂ ਹੋਣ, ਚਾਹੇ ਟੀਵੀ ਹੋਵੇ, ਕੁਛ ਚਾਹੇ ਕਾਪੀਆਂ ਕਿਤਾਬਾਂ, ਜੇ ਉਹਨਾਂ ਚੀਜ਼ਾਂ ਦੀ ਵੀ ਲੋੜ ਪਊਗੀ। ਫਿਰ ਹੁਣ NSA ਦੇ ਤਹਿਤ ਕੀ ਉਹਨਾਂ ਨੂੰ ਇਹ ਚੀਜ਼ਾਂ ਦੀ ਮਨਜ਼ੂਰੀ ਮਿਲਦੀ ਹੈ, ਜਾਂ ਬਤੌਰ ਸੰਸਦ ਮੈਂਬਰ ਜਿਹੜਾ ਉਹਨਾਂ ਦਾ ਅਧਿਕਾਰਕ ਸੰਵਿਧਾਨਕ ਹੱਕ ਬਣਦਾ ਕੀ ਉਹਦੀ ਪਾਲਣਾ ਹੁੰਦੀ ਹੈ?
ਜੀ
ਹੁਣ ਇਹ ਦੋਵਾਂ ਦੇ ਹਵਾਲੇ ਨਾਲ ਸਰਕਾਰ ਮੂਹਰੇ ਚੈਲੰਜ। ਤੇ ਜੇ ਦੁਬਾਰਾ ਸੈਸ਼ਨ 'ਚ ਹਿੱਸਾ ਲੈਣ ਦੀ ਮਨਜ਼ੂਰੀ ਮਿਲਦੀ ਹੈ, ਫਿਰ Amritsar ਤੋਂ ਪੁਲਿਸ ਦੀ ਟੀਮ ਜਾਏਗੀ, ਫਿਰ ਜਹਾਜ਼ ਬੁੱਕ ਕਰਾਉਣਾ ਪਏਗਾ, ਫਿਰ ਉਹ ਸਾਰੀ ਪ੍ਰਕਿਰਿਆ ਇਹ ਕਿਵੇਂ ਪੂਰੀ ਹੁੰਦੀ ਹੈ, ਇਹ ਦੇਖਣ ਵਾਲੀ ਗੱਲ ਹੈ।
ਜੀ,
ਪਤਾ ਇਹ ਲੱਗ ਰਿਹਾ ਕਿ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਚਿੱਠੀ ਲਿਖ ਕੇ ਇੱਕ ਤੀਰ ਨਾਲ ਦੋ ਨਿਸ਼ਾਨੇ ਸਿੱਧੇ।
ਹੂੰ ਹੂੰ
ਇੱਕ ਪਾਸੇ ਤਾਂ ਉਹਨਾਂ ਨੇ ਇੱਕ ਤਰ੍ਹਾਂ ਨਾਲ ਸਪੀਕਰ ਨੂੰ ਦੱਸਤਾ ਕਿ ਭਾਈ ਮੈਂ ਹਾਜ਼ਰ ਹੋਣ ਲਈ ਤਿਆਰ ਹਾਂ, ਮੇਰੀ ਗੈਰ ਹਾਜ਼ਰੀ ਨਾ ਸਮਝ ਲਿਓ, ਸੋ ਮੈਂ ਚਾਹੇ ਜੇਲ੍ਹ 'ਚ ਹਾਂ।
ਜੀ।
ਦੂਸਰੇ ਪਾਸੇ ਜੇ ਮਨਜ਼ੂਰੀ ਦਿੰਦੇ ਹੋ ਫਿਰ ਮੈਨੂੰ ਤਿਆਰੀ ਦਾ ਸਮਾਂ ਦਿਓ, ਮੈਂ ਤਿਆਰੀ ਕਰਕੇ ਆਊਂਗਾ। ਪਰ ਪਤਾ ਇਹ ਲੱਗ ਰਿਹਾ ਕਿ ਜੇ ਉਹਨਾਂ ਨੂੰ ਮਨਜ਼ੂਰੀ ਨਹੀਂ ਮਿਲਦੀ ਤਾਂ ਉਹ ਆਪਣੇ ਸੰਵਿਧਾਨਕ ਹੱਕ ਦੇ ਤੌਰ ਤੇ ਸੰਸਦ ਮੈਂਬਰ ਹੋਣ ਦੇ ਨਾਤੇ ਉਹ ਅਦਾਲਤ ਦਾ ਬੂਹਾ ਵੀ ਖੜਕਾਉਣਗੇ ਕਿ ਮੈਨੂੰ ਸੈਸ਼ਨ 'ਚ ਹਿੱਸਾ ਲੈਣ ਦਿੱਤਾ ਜਾਵੇ। ਸੋ ਦੇਖਦੇ ਹਾਂ ਜੀ 22 ਜੁਲਾਈ ਤੋਂ Monsoon Session ਸ਼ੁਰੂ ਹੋਣਾ ਤੇ ਬਜਟ ਸੈਸ਼ਨ ਵੀ ਹੈ ਇਹ, ਤੇ ਉਹਦੇ ਲਈ ਅੱਜੇ ਉਹ ਹਲਵਾ ਬਣਾਉਣ ਦੀ ਰਸਮ ਹੁੰਦੀ ਹੈ। ਨਿਰਮਲਾ ਸੀਤਾਰਮਣ ਅੱਜੇ ਬੜੇ ਸਾਰੇ ਕੜਾਹੇ ਦੇ ਵਿੱਚ ਕੜਾਹ ਬਣਾ ਕੇ ਹਟੀ ਹੈ। ਸੋ ਦੇਖਦੇ ਹਾਂ ਜੀ ਕਿ ਮਤਲਬ ਕਿ ਉਹਨਾਂ ਦਾ ਕੜਾਹ ਕਿੰਨਾ ਕੁ ਮਿਠਾਸ ਭਰਿਆ ਨਿਕਲਦਾ ਇਸ ਵਾਰ ਬਜਟ ਦੇ ਵਿੱਚ।
ਅੱਛਾ, ਇਹ ਬੜੀ ਇੰਟਰਸਟਿੰਗ ਗੱਲ ਹੈ ਵੀ ਜਿਹੜੀਆਂ ਕੁਝ ਪ੍ਰਥਾਵਾਂ ਜੁੜੀਆਂ ਹੋਈਆਂ ਨੇ ਭਾਰਤ ਦੇ ਵਿੱਚ, ਬਜਟ ਸੈਸ਼ਨ ਤੋਂ ਪਹਿਲਾਂ ਕੜਾਹ ਬਣਾਇਆ ਜਾਂਦਾ ਹੈ ਨਾ ਜੀ।
ਹਾਂ ਬਿਲਕੁਲ ਬਿਲਕੁਲ।
ਇੱਥੇ ਦੀਪਕ ਜੀ, ਕੈਨੇਡਾ ਦੇ ਵਿੱਚ ਜਦੋਂ ਕਦੇ ਵੀ ਬਜਟ ਪੇਸ਼ ਹੋਣਾ ਹੁੰਦਾ, ਭਾਵੇਂ ਉਹ ਫੈਡਰਲ ਸਰਕਾਰ ਦਾ ਜਾਂ ਸੂਬਾ ਸਰਕਾਰ ਦਾ, ਜਿਹੜੇ ਸਾਡੇ ਫਾਈਨੈਂਸ ਮਿਨਿਸਟਰ ਨੇ ਨਾ, ਉਹ ਨਵੀਂ ਜੁੱਤੀ ਖਰੀਦਦੇ ਨੇ ਤੇ ਇਹ ਇੱਥੇ ਪ੍ਰਥਾ ਇਹ ਆ, ਤੇ ਜੁੱਤੀ ਵੱਲ ਧਿਆਨ ਇਹ ਹੁੰਦਾ ਵੀ ਐਤਕੀ ਪੁਰਾਣੀ ਜੁੱਤੀ ਮੁਰੰਮਤ ਕਰਾਈ ਆ ਜਾਂ ਨਵੀਂ ਜੁੱਤੀ ਖਰੀਦੀ ਆ ਜਾਂ ਆਪਣੇ ਪਿਤਾ ਜੀ ਦੀ ਜੁੱਤੀ ਯੂਜ਼, ਮਤਲਬ ਇੱਦਾਂ ਦੇ ਸੰਕੇਤ ਉਹ 'ਚੋਂ ਨਿਕਲਦੇ ਨੇ।
ਹਾਂਜੀ, ਅੱਛਾ, ਹਾਂ,
ਕਹਿੰਦੇ ਵੀ ਅੱਛਾ ਐਤਕੀ ਤਾਂ ਪੁਰਾਣੀ ਜੁੱਤੀ ਮੁਰੰਮਤ ਕਰਾ ਕੇ ਪਾ ਰਹੇ ਨੇ ਫਾਈਨੈਂਸ ਮਿਨਿਸਟਰ, ਮਤਲਬ ਕਿ ਐਤਕੀ ਜਿਹੜਾ ਬਜਟ ਹੋਏਗਾ ਉਹਦੇ ਵਿੱਚ ਬਹੁਤ ਜ਼ਿਆਦਾ ਬਚਤਾਂ ਦੀ ਗੱਲ ਹੋਣੀ ਆ।
ਹੂੰ
ਜਾਂ ਫਿਰ ਕਹਿੰਦੇ ਵੀ ਐਤਕੀ ਤਾਂ ਫਾਈਨੈਂਸ ਮਿਨਿਸਟਰ ਨੇ ਆਪਣੇ ਪਿਤਾ ਜੀ ਜਾਂ ਆਪਣੇ ਮਾਤਾ ਜੀ ਦੀ ਜੁੱਤੀ ਪਹਿਨਣੀ ਆ ਬਜਟ ਪ੍ਰੈਜ਼ੈਂਟ ਕਰਨ ਵੇਲੇ, ਇਹਦਾ ਮਤਲਬ ਇਹ ਹੈ ਕਿ ਬੜਾ ਰਿਵਾਇਤੀ ਕਿਸਮ ਦਾ ਬਜਟ ਹੋਏਗਾ, ਜਿਹੜੀਆਂ ਬੁਨਿਆਦੀ ਚੀਜ਼ਾਂ ਨੇ ਉਹਨਾਂ ਵੱਲ ਧਿਆਨ ਦਿੱਤਾ।
ਹੂੰ
ਸੋ ਇੱਦਾਂ ਦੇ ਸੰਕੇਤ ਹੁੰਦੇ ਨੇ ਜੇ <laughs>
ਨਹੀਂ, ਪਰ ਜਿਵੇਂ ਤੁਸੀਂ ਕਹਿੰਦੇ ਹੋ ਕਿ ਪੁਰਾਣੀ ਜੁੱਤੀ ਪਾਉਣ ਤੋਂ, ਮੁਰੰਮਤ ਕਰਕੇ ਜੁੱਤੀ ਪਾਉਣ ਤੋਂ ਇਹ ਅੰਦਾਜ਼ਾ ਲਾਇਆ ਜਾਂਦਾ ਕਿ ਉਹ ਮਤਲਬ ਕਿ ਬਚਤਾਂ ਵੱਲ ਜ਼ਿਆਦਾ ਧਿਆਨ ਦੇਣਗੇ, ਪਰ ਉਹਦਾ ਇਹ ਨਹੀਂ ਅਰਥ ਨਿਕਲਦਾ ਕਿ ਪੁਰਾਣੀ ਜੁੱਤੀ ਪਾ ਰਹੇ ਉਹਦਾ ਬਜਟ ਵੀ ਪੁਰਾਣਾ ਹੀ ਹੋਊਗਾ ਕਿਸੇ ਤੇ।
ਬਚਤ ਹੋਊ। <laughs> ਸਹੀ ਗੱਲ ਆ। ਹੁਣ ਇੱਥੇ ਮੈਂ ਪੁੱਛਣਾ ਇਹ ਚਾਹ ਰਿਹਾ ਸੀ ਵੀ ਇੱਥੇ ਜੁੱਤੀ ਕਿੱਦਾਂ ਦੀ ਹੈ, ਕਿੰਨੀ ਕੁ ਲਿਸ਼ਕਵੀਂ ਆ। ਅੱਛਾ ਕਈ ਵਾਰੀ ਇਹ ਹੁੰਦਾ, ਕਹਿੰਦੇ ਵੀ ਐਤਕੀ ਫਾਈਨੈਂਸ ਮਿਨਿਸਟਰ ਨੇ ਨਾ ਸਪੋਰਟ ਸ਼ੂਜ਼ ਖਰੀਦੇ ਨੇ, ਵੀ ਐਤਕੀ ਕੰਮ ਕਾਜ ਵਾਲਾ ਬਜਟ ਹੋਏਗਾ, ਐਤਕੀ ਦਫ਼ਤਰੀ ਬਜਟ ਨਹੀਂ ਹੋਣਾ, ਦੌੜਨ ਵਾਲਾ ਬਜਟ ਹੋਣਾ ਨਾ, ਇੱਦਾਂ ਦੀ ਗੱਲ ਹੁੰਦੀ।
ਭੱਜੂਗਾ, ਦੌੜੂਗਾ, ਬਜਟ ਭੱਜੂਗਾ।
ਹੁਣ ਜੇ ਇੱਥੇ ਕੜਾਹ ਬਣਾਇਆ ਜਾਂਦਾ ਤਾਂ ਫਿਰ ਉਹਦੀ ਮਿਠਾਸ ਚੈੱਕ ਕੀਤੀ ਜਾਂਦੀ ਹੈ ਵੀ ਇਹ 'ਚ ਖੰਡ ਕਿੰਨੀ ਕੁ ਪਾਈ ਆ, ਵੀ ਉਹਦੇ ਆਧਾਰ 'ਤੇ ਸੰਕੇਤ ਮਿਲੂ ਵੀ ਬਜਟ ਕਿਹੋ ਜਿਹਾ ਹੋਣ ਵਾਲਾ।
ਕੁਛ ਨਹੀਂ ਜੀ, ਅੰਬਾਨੀਆਂ ਅਡਾਨੀਆਂ ਵਰਗਿਆਂ ਦੇ ਘਰਾਂ ਤੋਂ ਬਜਟ ਬਣ ਕੇ ਆਉਂਦਾ, ਕੜਾਹ ਇਹ ਆਪ ਬਣਾਉਂਦੇ ਨੇ।
ਹੂੰ
ਸੋ ਇਹ ਬਜਟ ਭਾਰਤ ਦੇ ਵਿੱਚ ਬਜਟ ਹੁਣ ਲੰਮੇ ਸਮੇਂ ਤੋਂ ਕਾਰਪੋਰੇਟ ਘਰਾਣਿਆਂ ਦੇ ਹਵਾਲੇ ਨਾਲ ਬਣ ਕੇ ਆਉਂਦਾ, ਤੇ ਇਹ ਸਿਰਫ ਮਤਲਬ ਫਾਈਨਾਂਸ ਮਿਨਿਸਟਰ ਸਪੀਕਰ ਦੀ ਭੂਮਿਕਾ ਨਿਭਾਉਂਦਾ, ਪੜ੍ਹਨ ਦੀ ਭੂਮਿਕਾ ਨਿਭਾਉਂਦਾ।
ਹੂੰ ਹੂੰ
ਸੋ ਇਹ ਹਕੀਕਤ ਹੈ। ਜੇਕਰ ਸਿਰ ਜੋੜ ਕੇ ਹੁਣ ਤੱਕ ਬਜਟ ਬਣੇ ਹੁੰਦੇ ਤਾਂ ਦੇਸ਼ ਦੀ ਅਰਥ ਵਿਵਸਥਾ ਮਜ਼ਬੂਤ ਹੋਈ ਹੁੰਦੀ, ਦੇਸ਼ ਦਾ ਅੰਨਦਾਤਾ, ਦੇਸ਼ ਦਾ ਮਜ਼ਦੂਰ ਮਜ਼ਬੂਤ ਹੋਇਆ ਹੁੰਦਾ, ਵਿਦਿਆਰਥੀਆਂ ਔਰ ਬਜ਼ੁਰਗਾਂ ਦਾ ਭਵਿੱਖ ਸੁਰੱਖਿਅਤ ਹੋਇਆ ਹੁੰਦਾ।
ਬਿਲਕੁਲ। ਫਿਰ ਤਾਂ ਕੜਾਹ ਨਹੀਂ ਬਣਾਉਣਾ ਚਾਹੀਦਾ, ਕੜ੍ਹੀ ਘੋਲਣੀ ਚਾਹੀਦੀ ਆ।
ਕੜੀਓ ਘੋਲਦੇ ਆ ਜੀ, ਇਹ ਬਣਾਉਂਦੇ ਕੜਾਹ ਏ, ਇਹਨੂੰ ਕਹਿੰਦੇ ਕੜਾਹ ਨੇ ਇਹ, ਪਰ ਘੋਲਦੇ ਕੜੀਓ।
ਹੂੰ ਹੂੰ ਦੀਪਕ ਜੀ, ਅਗਲੀ ਖਬਰ ਬਹੁਤ ਚਿੰਤਾਜਨਕ ਆ। ਪੰਜਾਬ ਦੇ ਵਿੱਚ ਕੈਂਸਰ ਕਰਕੇ ਰੋਜ਼ਾਨਾ ਔਸਤਨ 76 ਮੌਤਾਂ ਹੋ ਰਹੀਆਂ ਨੇ ਜੀ।
ਬਿਲਕੁਲ, ਇਹ ਆਪਾਂ ਅਕਸਰ ਧਰਤੀ ਹੇਠਲੇ ਪਾਣੀ ਦਾ ਪੱਧਰ ਘਟਣ ਦੀ ਗੱਲ ਕਰਦੇ ਆਏ ਹਾਂ, ਹਨਾ, ਪਰ ਪੰਜਾਬ ਦੇ ਵਿੱਚ ਧਰਤੀ ਹੇਠਲੇ ਪਾਣੀ ਦੇ ਵਿੱਚ ਵੀ ਯੂਰੇਨੀਅਮ ਇਸ ਮਾਤਰਾ ਚ ਆ ਚੁੱਕਿਆ ਕਿ ਆਪਾਂ ਜਾਣਦੇ ਹਾਂ ਮਾਲਵੇ ਦੇ ਵਿੱਚ ਕਿਸ ਕਦਰ ਕੈਂਸਰ ਹੈ।
ਹੂੰ ਹੂੰ ਹੂੰ
ਸੋ ਉਹ ਇਹਦੀ ਮਾਰ ਹੇਠ ਹੈ। ਪਰ ਇੱਕ 14 ਸਾਲ ਪਹਿਲਾਂ ਹਾਈ ਕੋਰਟ 'ਚ ਇੱਕ ਪਟੀਸ਼ਨ ਪੈਂਡਿੰਗ ਪਈ ਸੀ।
ਹੂੰ ਹੂੰ
ਉਸ ਪਟੀਸ਼ਨ ਦੀਆਂ ਜਦੋਂ ਅੱਜ ਪਰਤਾਂ ਖੁੱਲੀਆਂ ਤਾਂ ਉਹਦੇ ਵਿੱਚ ਹਵਾਲਾ ਇਹ ਆਇਆ ਕਿ ਮਾਲਵੇ ਦੇ ਖੇਤਰ ਦੇ ਵਿੱਚ ਮਤਲਬ ਕਿ ਪਾਣੀ 'ਚ ਯੂਰੇਨੀਅਮ ਹੈ, ਇਸ ਲਈ ਉੱਥੇ ਕੈਂਸਰ ਦੇ ਮਾਮਲੇ ਵੱਧ ਨੇ। ਤੇ ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਅੱਜ ਪੰਜਾਬ ਸਰਕਾਰ ਨੂੰ, ਉਹਨਾਂ ਦੇ ਮੁੱਖ ਸਕੱਤਰ ਨੂੰ ਝਾੜਾ ਮਾਰਦਿਆਂ ਕਿਹਾ ਕਿ ਤੁਸੀਂ ਇਹ ਕਿਵੇਂ ਮੰਨ ਕੇ ਚੱਲਦੇ ਹੋ ਕਿ ਮਾਲਵੇ 'ਚ ਹੈ, ਬਾਕੀ ਪੰਜਾਬ ਉਹਦੀ ਵੀ ਚੈੱਕ ਕਰੋ, ਮਾਲਵਾ ਵੀ ਚੈੱਕ ਕਰੋ ਤੇ ਬਾਕੀ ਪੰਜਾਬ ਵੀ ਚੈੱਕ ਕਰੋ।
ਹੂੰ
ਤੇ ਯੂਰੇਨੀਅਮ ਦੀ ਮਾਤਰਾ ਤਾਂ ਕਿਤੇ ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਵਿਜੇ ਜੀ ਕਿ ਕਿੰਨਾ ਖਤਰਨਾਕ ਸਿਸਟਮ ਹੈ ਸਾਡੇ, ਕਿ ਬਠਿੰਡਾ ਖੇਤਰ ਦੇ ਵਿੱਚ ਜਿਹੜਾ ਧਰਤੀ ਹੇਠਲੇ ਪਾਣੀ 'ਚ ਯੂਰੇਨੀਅਮ ਦੀ ਮਾਤਰਾ ਹੋਣੀ ਚਾਹੀਦੀ ਆ ਉਹ ਤੋਂ ਵੱਧ ਖਤਰਨਾਕ ਹੈ। ਮਤਲਬ ਉਹ ਤੋਂ ਉਹ ਹੈਗੀ ਆ ਜੀ 60 ppb।
ਜੀ।
ਜੇ 60 ppb ਤੋਂ ਵੱਧ ਹੈ ਤਾਂ ਉਹ ਖਤਰਨਾਕ ਹੈ।
ਹੂੰ ਹੂੰ
ਮਤਲਬ ਫਿਰ ਵੀ ਆਪਣੇ ਜਿਹੋ ਜਿਹਾ ਤਰੀਕਾ ਹੈਗਾ ਉਹ ਹੈਗਾ ਕਿ ਚੱਲ 70-80 ਹੋ ਗਿਆ, ਕੋਈ ਚੱਕਰ ਨਹੀਂ, ਇੰਨਾ ਜ਼ਿਆਦਾ ਫਰਕ ਨਹੀਂ ਨਾ।
ਜੀ।
ਪਰ ਜਿਹੜਾ 60 ਹੋਣਾ ਚਾਹੀਦਾ ਉਹ 684 ਹੈ।
ਜੀ।
ਤੇ ਇੱਥੋਂ ਹਿਸਾਬ ਲਾ ਲਓ ਕਿ ਇਹ ਮਤਲਬ 100 ਗੁਣਾ ਤੋਂ ਵੀ ਉੱਪਰ ਜਾ ਰਿਹਾ ਨਾ।
ਹੂੰ ਹੂੰ
ਸੋ 60 PV ਜਿਹੜੀ ਮਾਤਰਾ ਹੋਣੀ ਚਾਹੀਦੀ ਸੋ 684 ਹੈ, ਕਿੰਨਾ ਖਤਰਨਾਕ ਹੋਏਗਾ। ਸੋ ਇਸ ਲਈ 7% ਵਾਧਾ ਹੋਇਆ ਪਿਛਲੇ 4 ਸਾਲਾਂ 'ਚ ਭਾਰਤ 'ਚ ਕੈਂਸਰ ਮਰੀਜ਼ਾਂ 'ਚ।
ਜੀ।
ਪਿਛਲੇ 4 ਵਰ੍ਹਿਆਂ 'ਚ 7% ਵਾਧਾ ਹੋਇਆ, ਤੇ ਜਿਹਦੇ ਵਿੱਚ ਖਾਸ ਕਰਕੇ ਬਠਿੰਡਾ ਬੈਲਟ, ਫਰੀਦਕੋਟ ਬੈਲਟ, ਮੋਗਾ, ਸ੍ਰੀ ਮੁਕਤਸਰ ਸਾਹਿਬ, ਫਿਰੋਜ਼ਪੁਰ, ਮਾਨਸਾ, ਇਹ ਖੇਤਰ ਦਾ ਪੁੱਛੋ ਨਾ, ਮਤਲਬ ਲੰਮੇ ਸਮੇਂ ਤੋਂ ਇੱਥੇ ਕੈਂਸਰ ਦੇ ਮਾਮਲੇ ਸਾਹਮਣੇ ਆਉਂਦੇ ਆ। ਪਰ ਜਿਹੜੇ ਅੰਕੜੇ ਤੁਹਾਨੂੰ ਫਿਕਰਮੰਦੀ 'ਚ ਪਾਉਂਦੇ, ਜਿਹਦਾ ਹਵਾਲਾ ਤੁਸੀਂ ਦੇ ਰਹੇ ਹੋ, ਉਹ ਬਿਲਕੁਲ ਦਰੁਸਤ ਹੈ ਕਿ ਪੰਜਾਬ ਦੇ ਵਿੱਚ ਹਰ ਰੋਜ਼ 107 ਨਵੇਂ ਕੈਂਸਰ ਦੇ ਕੇਸ ਆਉਂਦੇ ਆ, ਹਰ ਰੋਜ਼।
ਹੂੰ ਉਹ ਅੱਛਾ ਜੀ। ਹੂੰ
ਔਰ ਇਹ ਉਹ ਹੈ ਜਿਹੜੇ ਟੈਸਟ ਹੋ ਗਏ, ਜਿਹੜੇ ਜਾਂਚ 'ਚ ਆ ਗਏ, ਜਿਹੜੀ ਰਿਪੋਰਟ 'ਚ ਆ ਗਏ।
ਹੂੰ ਹਾਂਜੀ।
ਸੋ 107 ਨਵੇਂ ਕੇਸ ਆਉਂਦੇ ਆ ਤੇ 76 ਹਰ ਰੋਜ਼ ਔਸਤਨ ਕੈਂਸਰ ਦੀਆਂ ਮੌਤਾਂ ਹੋ ਰਹੀਆਂ।
ਜੀ।
ਕੈਂਸਰ ਕਾਰਨ 76 ਬੰਦੇ ਪੰਜਾਬ 'ਚ ਰੋਜ਼ ਜਾਨ ਗਵਾਉਂਦੇ ਆ। ਸੋ ਇਸ ਲਈ ਇਹ ਕਿੰਨਾ ਮਤਲਬ ਖਤਰਨਾਕ ਪੱਧਰ ਆ। ਅਸੀਂ ਜਿਹੜੇ ਦਰਿਆਈ ਪਾਣੀ ਨੇ, ਨਹਿਰੀ ਪਾਣੀ ਨੇ, ਉਹਨਾਂ 'ਚ ਵੀ ਫੈਕਟਰੀਆਂ ਦਾ ਰਹਿੰਦ ਖੂੰਹਦ ਗੰਦ ਪਾ ਕੇ ਉਹਦੇ ਵਿੱਚ ਵੀ ਭਾਰੀ ਧਾਤਾਂ ਕਰ ਲਈਆਂ, ਧਰਤੀ ਹੇਠਲਾ ਪਾਣੀ ਵੀ ਅਸੀਂ ਇਸ ਕਦਰ ਜ਼ਹਿਰੀ ਬਣਾ ਰਹੇ ਹਾਂ। ਸੋ ਇਸ ਸਥਿਤੀ ਦੇ ਲਈ ਫਿਰ ਲੋਕਾਂ ਨੇ ਬਚਣਾ ਕਿੱਥੋਂ ਆ, ਇਹ ਆਪਣੇ ਆਪ ਸਵਾਲ ਹੈ। ਆਰਓ ਲਾ ਕੇ, ਡਰਾਮੇ ਕਰਕੇ ਸਰਕਾਰਾਂ ਦੀਆਂ ਯੋਜਨਾਵਾਂ, ਪਰ ਜਿਹੜੇ ਤੇ ਕੰਮ ਕਰਨ ਦੀ ਲੋੜ ਤੇ ਕੰਮ ਨਹੀਂ ਹੋ ਰਿਹਾ। ਇਹ ਲੰਮੇ ਸਮੇਂ ਤੋਂ ਸਥਿਤੀ ਹੈ। ਜੇ 14 ਸਾਲ ਪੁਰਾਣੀ ਇਹ ਪਟੀਸ਼ਨਾਂ ਦਾ ਮਤਲਬ ਸਰਕਾਰਾਂ ਦੇਖ ਲਓ ਫਿਰ ਕਿਹਦੀਆਂ ਕਿਹਦੀਆਂ ਲੰਘ ਲਈਆਂ, ਉਹਦੇ ਸਮੇਂ ਵੀ ਕੰਮ ਨਹੀਂ ਹੋਇਆ ਤੇ ਕੰਮ ਹੁਣ ਵੀ ਨਹੀਂ ਹੋ ਰਿਹਾ।
ਹੂੰ
ਸੋ ਇਸ ਲਈ ਇਹ ਬਹੁਤ ਫਿਕਰਮੰਦੀ ਵਾਲੀ ਇਹ ਰਿਪੋਰਟ ਹੈ।
ਜੀ।
ਬਿਲਕੁਲ।
ਦੀਪਕ ਜੀ ਦੱਸਿਓ, Shankaracharya ਨੇ ਪੁੱਛਿਆ ਵੀ Kedarnath ਦੇ ਵਿੱਚੋਂ 228 ਕਿਲੋ ਸੋਨਾ ਗਾਇਬ ਹੋਇਆ, ਵੀ ਕਿਵੇਂ ਗਾਇਬ ਹੋ ਗਿਆ ਉਹ?
ਹਿੰਦੂ ਮਤ ਦੇ ਵਿੱਚ ਮਤਲਬ Shankaracharya ਦਾ ਰੁਤਬਾ ਬਹੁਤ ਵੱਡਾ।
ਹੂੰ ਹੂੰ
ਸੋ ਬਤੌਰ ਸੰਤ ਮੁਖੀ ਇੱਕ ਤਰ੍ਹਾਂ ਨਾਲ ਮਤਲਬ ਕਿ Shankaracharya ਜੀ ਬਹੁਤ ਪ੍ਰਮੁੱਖ ਸਥਾਨ ਰੱਖਦੇ ਨੇ।
ਜੀ।
ਪਰ ਜਦੋਂ ਅਯੋਧਿਆ ਦਾ ਰਾਮ ਮੰਦਿਰ ਦੇ ਵਿੱਚ ਮੂਰਤੀ ਸਥਾਪਨਾ ਦਾ ਸੀ, ਤਦ ਵੀ Shankaracharya ਨੇ ਸਵਾਲ ਖੜਾ ਕੀਤਾ ਸੀ ਕਿ ਹਿੰਦੂ ਧਰਮ ਦੀ ਮਰਿਆਦਾ ਦੇ ਅਨੁਸਾਰ ਅਧੂਰੇ ਮੰਦਿਰ ਦੇ ਵਿੱਚ ਮੂਰਤੀ ਸਥਾਪਨਾ ਨਹੀਂ ਹੁੰਦੀ, ਅਜੇ ਤੁਸੀਂ ਮੰਦਿਰ ਸੰਪੂਰਨ ਨਹੀਂ ਕੀਤਾ।
ਹੂੰ ਹੂੰ
ਪਰ ਤਦ ਵੀ ਰਾਜਨੀਤਿਕ ਤੌਰ ਤੇ ਇਹਨਾਂ ਦਾ ਇਹ ਫਰਮਾਨ ਜਾਂ ਇਹ ਸੰਦੇਸ਼ ਇਸ ਨੂੰ ਅਣਗੌਲਿਆ ਕੀਤਾ ਗਿਆ ਤੇ ਮੋਦੀ ਜੀ ਨੇ ਇਸ ਨੂੰ ਉਦਘਾਟਨ ਵੀ ਕੀਤਾ, ਮੂਰਤੀ ਸਥਾਪਨਾ ਵੀ ਕੀਤੀ ਤੇ ਪ੍ਰਚਾਰਿਆ ਵੀ।
ਹੂੰ ਹੂੰ
ਪਰ ਉਸ ਤੋਂ ਬਾਅਦ ਲੋਕ ਸਭਾ ਚੋਣਾਂ 'ਚ ਜੋ ਰਾਜਨੀਤਿਕ ਪਹਿਲੂ ਹੈ ਉਸ ਨੂੰ ਧਰਮ ਨਾਲ ਜੋੜਨਾ ਨਹੀਂ ਚਾਹੀਦਾ, ਪਰ ਜੁੜਿਆ ਕਿ ਅਯੋਧਿਆ ਦੇ ਵਿੱਚ ਭਾਜਪਾ ਹਾਰ ਗਈ ਜੀ।
ਹੂੰ ਹੂੰ
ਹੋਰ ਛੱਡੋ, ਚਿੱਤਰਕੂਟ ਦੇ ਵਿੱਚ ਵੀ ਭਾਜਪਾ ਹਾਰ ਗਈ।
ਜੀ।
ਪਰ ਆ ਹੁਣ ਹਾਲ ਹੀ 'ਚ 13 ਜਿਮਨੀ ਚੋਣਾਂ ਹੋਈਆਂ ਵਿਧਾਨ ਸਭਾ ਨੂੰ ਲੈ ਕੇ, ਤੇ ਉਹਦੇ ਵਿੱਚ ਬਦਰੀਨਾਥ ਧਾਮ ਹੈ ਜਿਹੜਾ ਹਿੰਦੂ ਧਰਮ ਦੇ ਵਿੱਚ ਬਹੁਤ ਮਹੱਤਵਪੂਰਨ ਸਥਾਨ ਰੱਖਦਾ, ਉੱਥੇ ਵੀ ਭਾਜਪਾ ਹਾਰ ਗਈ।
ਹੂੰ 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 ਹੂੰ
ਵੈਸੇ ਬਦਰੀਨਾਥ ਦੇ ਵਿੱਚ ਪਹਿਲਾਂ ਤੋਂ ਹੀ ਕਾਂਗਰਸ ਦਾ ਮੈਂਬਰ ਪਾਰਲੀਮੈਂਟ ਜਿੱਤਿਆ ਵਾ ਸੀ, ਕਾਂਗਰਸ ਦਾ ਮਤਲਬ MLA ਜਿੱਤਿਆ ਵਾ ਸੀਗਾ, ਉਹ ਤੋਂ ਅਸਤੀਫਾ ਦਵਾ ਕੇ ਉਹਨੂੰ ਭਾਜਪਾ 'ਚ ਲਿਆਂਦਾ ਸੀ। ਜਿਵੇਂ ਸ਼ੀਤਲ ਅੰਗੁਰਾਲ ਨੂੰ ਆਮ ਆਦਮੀ ਪਾਰਟੀ ਤੋਂ ਅਸਤੀਫਾ ਦਵਾ ਕੇ ਭਾਜਪਾ 'ਚ ਲੈ ਕੇ ਗਏ ਸੀ, ਉਹ MLA ਤਾਂ ਵੀ ਨਹੀਂ ਬਣਿਆ।
ਹੂੰ ਜੀ।
ਉਸੇ ਤਰ੍ਹਾਂ ਬਦਰੀਨਾਥ ਦੇ ਵਿੱਚ ਵੀ ਕਾਂਗਰਸ ਦੇ MLA ਨੂੰ ਅਸਤੀਫਾ ਦਵਾ ਕੇ ਭਾਜਪਾ ਆਪਣੇ ਕੰਨੀ ਲੈ ਕੇ ਗਈ ਸੀ, ਟਿਕਟ ਦਿੱਤੀ ਸੀ, ਪਰ ਉਹ ਜਿੱਤਿਆ ਨਹੀਂ, ਫਿਰ ਕਾਂਗਰਸ ਵਾਲਾ ਜਿੱਤ ਗਿਆ। ਜਿਵੇਂ ਇੱਥੇ ਦੁਬਾਰਾ ਆਮ ਆਦਮੀ ਪਾਰਟੀ ਵਾਲਾ ਜਿੱਤ ਗਿਆ, ਚਾਹੇ ਉਹ BJP ਵਾਲਾ ਹੀ ਆ ਕੇ ਜਿੱਤਿਆ।
ਹੂੰ ਹੂੰ
ਪਰ ਇੱਕ ਪਾਸੇ ਆ ਏ ਕਿ ਅਯੋਧਿਆ, ਚਿੱਤਰਕੂਟ ਤੇ ਬਦਰੀਨਾਥ, ਦੂਸਰੇ ਪਾਸੇ Kedarnath ਧਾਮ ਨੂੰ ਲੈ ਕੇ Shankaracharya ਜੀ ਨੇ ਸਵਾਲ ਖੜੇ ਕੀਤੇ। ਅਸਲ 'ਚ ਲੰਘੇ ਦਿਨੀ ਉਹ ਭਾਰਤ ਦੇ ਵਿੱਚ ਸਭ ਤੋਂ ਵੱਡਾ ਵਿਆਹ ਚੱਲ ਰਿਹਾ ਅੰਬਾਨੀਆਂ ਦੇ ਮੁੰਡੇ ਦਾ, ਹੈ ਨਾ, ਤੇ ਉਹ ਸਾਰਾ ਭਾਰਤ ਸ਼ਗਨ ਪਾ ਰਿਹਾ, ਕਿਉਂਕਿ ਇੱਥੇ ਉਹ ਬਿੱਲ ਬੁੱਲ ਖਾਸੇ ਮਹਿੰਗੇ ਕਰਤੇ ਜਿਹੜੇ ਲੋਕ ਰੀਚਾਰਜ ਕਰਾਉਂਦੇ ਆ, ਉਹ ਅੰਬਾਨੀਆਂ ਨੇ ਮਹਿੰਗੇ ਕਰਤੇ, ਅਗਲੇ ਕਹਿੰਦੇ ਸਭ ਤੋਂ ਸ਼ਗਨ ਲਿਆ ਜਾ ਰਿਹਾ।
ਹੂੰ ਹੂੰ ਹੂੰ
ਉਸ ਵਿਆਹ 'ਚ ਸ਼ਾਮਲ ਹੋਣ ਲਈ ਮੋਦੀ ਜੀ ਵੀ ਗਏ ਸੀ ਤੇ Shankaracharya ਜੀ ਵੀ ਗਏ ਸੀ।
ਹੂੰ ਹੂੰ
ਉੱਥੇ Shankaracharya ਉਹਨਾਂ ਨੂੰ ਮੱਥਾ ਟੇਕਿਆ ਨਰਿੰਦਰ ਮੋਦੀ ਨੇ, ਤੇ ਉਹਨੂੰ ਲੈ ਕੇ ਮੀਡੀਆ ਨੇ ਸਵਾਲ ਕੀਤਾ ਕਿ ਜਨਾਬ ਤੁਸੀਂ ਇੱਕ ਪਾਸੇ ਮੋਦੀ ਨੂੰ ਸਵਾਲ ਕਰਦੇ ਹੋ ਜਾਂ ਉਹਨੂੰ ਟਿੱਪਣੀ ਕਰਦੇ ਹੋ ਤੇ ਦੂਸਰੇ ਪਾਸੇ ਤੁਸੀਂ ਉਹਨੂੰ ਆਸ਼ੀਰਵਾਦ ਦਿੰਦੇ ਹੋ।
ਹੂੰ
ਉਹ ਕਹਿੰਦੇ ਮੈਂ ਮੋਦੀ ਦਾ ਕੋਈ ਵਿਰੋਧੀ ਥੋੜਾ, ਮੇਰਾ ਮੋਦੀ ਕੋਈ ਦੁਸ਼ਮਣ ਥੋੜਾ ਹੈ ਨਾ, ਮੈਨੂੰ ਉਹਨੇ ਮੱਥਾ ਟੇਕਿਆ, ਮੈਨੂੰ ਆਸ਼ੀਰਵਾਦ ਦਿੱਤਾ, ਪਰ ਜੇ ਉਹ ਗਲਤ ਕਰੂਗਾ ਤਾਂ ਟੋਕਣਾ ਮੇਰਾ ਫਰਜ਼ ਹੈ ਤੇ ਮੈਂ ਟੋਕਦਾ ਰਹੂੰਗਾ, ਉਹਦੀਆਂ ਗਲਤੀਆਂ ਦੇ ਉਹਨੂੰ ਮਤਲਬ ਚੇਤੇ ਕਰਾਉਂਦਾ ਰਹੂੰਗਾ, ਉਹ ਨਾ ਮੰਨੇ ਉਹਦੀ ਮਰਜ਼ੀ।
ਹੂੰ ਹੂੰ ਹੂੰ
ਉਸੇ ਹਵਾਲੇ 'ਚ ਉਹਨਾਂ ਨੇ ਕਿਹਾ ਕਿ ਮੈਨੂੰ ਪਤਾ ਲੱਗ ਰਿਹਾ ਕਿ Kedarnath ਧਾਮ ਦੇ ਨਾਂ ਤੇ ਇੱਕ ਦਿੱਲੀ 'ਚ ਮੰਦਿਰ ਬਣਾਉਣ ਜਾ ਰਹੇ ਨੇ, ਕਿ ਇਹ ਅੱਜ ਕੱਲ੍ਹ ਨਾ ਉਹ ਬੜਾ ਚੱਲਦਾ ਕਿ ਕੱਪੜਿਆਂ ਦੀ ਫਸਟ ਕਾਪੀ ਆ ਗਈ ਜੀ, ਹੈ ਨਾ, ਡੁਪਲੀਕੇਟ।
ਹੂੰ ਹੂੰ ਜੀ।
ਸੋ ਉਹ ਕਹਿੰਦੇ ਕਿ ਮੰਦਿਰ ਦੀ ਕੋਈ ਫਸਟ ਕਾਪੀ ਥੋੜਾ ਹੋ ਸਕਦੀ ਹੈ।
ਹੂੰ
ਕੇਦਾਰ ਮਤਲਬ ਹਿੰਦੂ ਧਰਮ ਦੇ ਵਿੱਚ 12 ਜੋਤਿਰਲਿੰਗ ਨੇ ਤੇ ਉਹਨਾਂ ਚੋਂ ਇੱਕ Kedarnath ਵੀ ਹੈ, ਤੇ ਜਿਹੜਾ ਹਿਮਾਲਿਆ ਤੇ ਸਥਾਪਿਤ ਹੈ, ਸ਼ਾਸਤਰਾਂ 'ਚ ਇਹਦਾ ਵਿਖਿਆਨ ਹੈ, ਤੇ ਤੁਸੀਂ ਉਹਨੂੰ ਨਕਲੀ ਰੂਪ ਦੇ ਵਿੱਚ ਦਿੱਲੀ 'ਚ ਕਿਵੇਂ ਸਥਾਪਿਤ ਕਰ ਲਓਗੇ?
ਹੂੰ ਹੂੰ
ਤੇ ਇਹਦੇ ਨਾਲ ਹੀ ਉਹਨਾਂ ਨੇ ਸਵਾਲ ਕੀਤਾ ਕਿ ਜਿਹੜੇ ਆਪਣੇ ਆਪ ਨੂੰ ਧਰਮ ਦੇ ਰਾਖੇ ਕਹਾਉਂਦੇ ਨੇ, ਉਹ ਬੋਲਦੇ ਕਿਉਂ ਨਹੀਂ ਕਿ Kedarnath ਧਾਮ 'ਚੋਂ 228 ਕਿਲੋ, ਮਤਲਬ 228 ਕਿਲੋ ਸੋਨੇ ਦੀ ਕੀਮਤ ਦਾ ਹਿਸਾਬ ਲਾ ਲਿਓ ਹੁਣ ਕਿੰਨਾ, 228 ਕਿਲੋ ਸੋਨਾ ਗਾਇਬ ਹੈ, ਲਾਪਤਾ ਹੈ, ਗੋਲ ਕਰ ਦਿੱਤਾ ਗਿਆ, ਤੇ ਕੋਈ ਜਾਂਚ ਨਹੀਂ, ਕੋਈ ਪੜਤਾਲ ਨਹੀਂ ਤੇ ਕੋਈ ਆਵਾਜ਼ ਵੀ ਨਹੀਂ।
ਜੀ। ਜੀ। ਹੂੰ
ਸੋ ਇਹ ਸਿੱਧਾ ਸਵਾਲ ਉਹਨਾਂ ਨੇ ਸਿਸਟਮ ਨੂੰ, ਸਰਕਾਰ ਨੂੰ ਔਰ ਹਿੰਦੂ ਧਰਮ ਦੇ ਨਾਂ ਤੇ ਰਾਜਨੀਤੀ ਕਰਨ ਵਾਲੀਆਂ ਧਿਰਾਂ ਨੂੰ ਸਵਾਲ ਕੀਤਾ ਕਿ ਇੱਕ ਪਾਸੇ ਤੁਸੀਂ ਕਹਿੰਦੇ ਕਿ ਇੱਕ ਘਪਲਾ Kedarnath 'ਚ ਕਰ ਲਿਆ, ਦੂਸਰਾ ਤੁਸੀਂ ਮੰਦਿਰ ਬਣਾ ਕੇ ਦਿੱਲੀ 'ਚ ਕਰਨਾ ਚਾਹੁੰਦੇ ਹੋ, ਇਹ ਮਨਜ਼ੂਰ ਨਹੀਂ ਗਾ।
ਜੀ।
ਸੋ ਇਸ ਲਈ ਉਹਨਾਂ ਨੇ ਇਹ ਸਵਾਲ ਖੜੇ ਕੀਤੇ ਨੇ, ਪਰ ਲੱਗਦਾ ਨਹੀਂ ਗਾ ਕਿ ਇਹਦੇ ਬਾਵਜੂਦ ਵੀ ਸਰਕਾਰਾਂ ਬੋਲਣਗੀਆਂ, ਕਿਉਂਕਿ ਜਿਹੜੇ ਚੱਲਦੀਆਂ ਹੀ ਰਾਜਨੀਤਿਕ ਮਤਲਬ ਆਵਾਜ਼ਾਂ ਤੇ ਹੋਣ, ਉਹਨਾਂ ਨੂੰ ਸੰਤਾਂ, ਮਹਾਂਪੁਰਸ਼ਾਂ, ਫਕੀਰਾਂ ਦੀਆਂ ਆਵਾਜ਼ਾਂ ਕਿੱਥੇ ਸੁਣਾਈ ਦਿੰਦੀਆਂ ਫਿਰ।
ਹੂੰ।